ਹੁਣ ਮੈਂ ਬੇਨਤੀ ਕਰੂੰ ਪ੍ਰੋਫੈਸਰ ਅਜਾਇਬ ਸਿੰਘ ਜੀ ਟਿਵਾਣਾ, ਸਾਬਕਾ ਪ੍ਰਧਾਨ ਪੰਜਾਬ ਸਟੂਡੈਂਟ ਯੂਨੀਅਨ। ਅੱਜ ਕੱਲ੍ਹ ਜੋ ਲੋਕ ਪੱਖੀ ਮੀਡੀਆ, ਉਹ ਇਹ ਵੱਖ-ਵੱਖ ਜਿੱਥੇ ਸੰਘਰਸ਼ ਚੱਲਦੇ ਨੇ, ਖਾਸ ਕਰਕੇ ਕਿਸਾਨੀ ਦਾ ਸੰਘਰਸ਼ ਜੋ ਖਨੌਰੀ ਸੰਭੂ ਬਾਰਡਰ ਤੇ ਚੱਲ ਰਿਹਾ ਹੈ, ਉਹ ਮੀਡੀਆ ਨੂੰ ਕਵਰੇਜ ਕਰ ਰਹੇ ਨੇ। ਪ੍ਰੋਫੈਸਰ ਅਜਾਇਬ ਸਿੰਘ ਜੀ ਟਿਵਾਣਾ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ। ਉਸ ਤੋਂ ਬਾਅਦ ਪ੍ਰੋਫੈਸਰ ਜਗਤਾਰ ਸਿੰਘ ਜੀ ਜੋਗਾ, ਉਹ ਤਿਆਰ ਹੈ।
ਸੰਘਰਸ਼ੀਲ ਦੋਸਤੋ, ਜਿੱਥੋਂ ਤੱਕ ਸਾਡੇ ਬਹੁਤ ਹੀ ਲੰਮੇ ਸਮੇਂ ਤੋਂ ਪੁਰਾਣੇ ਸਾਥੀ ਸੁਖਦੇਵ ਭੋਪਾਲ ਨੇ ਅੱਜ ਦਾ ਏਜੰਡਾ ਸਾਰਿਆਂ ਨਾਲ ਸਾਂਝਾ ਕੀਤਾ। ਜੋਧਪੁਰ ਦੀ ਵੀ ਇਹਨਾਂ ਨੇ ਗੱਲ ਕੀਤੀ ਹੈ, ਉਹਦੇ ਵਿੱਚ ਮੈਂ ਵੀ ਸ਼ਾਮਲ ਹੋਣ ਜਾ ਰਿਹਾ। ਮਨਜੀਤ ਮਾਨ ਸਾਡੇ ਮਿੱਤਰ ਹੈਗੇ ਆ ਬਹੁਤ ਲੰਬੇ ਸਮੇਂ ਤੋਂ ਵੀ। ਮੈਂ ਅੱਜ ਕੱਲ੍ਹ ਜਿਵੇਂ ਇਹਨਾਂ ਨੇ ਹਿੰਟ ਦਿੱਤਾ ਹੈਗਾ ਕਿ ਜਿੱਥੇ ਵੀ ਕਿਤੇ ਸੰਘਰਸ਼ ਚੱਲਦਾ ਹੈ ਉਸ ਨੂੰ ਵਰਲਡ ਲੈਵਲ ਦੇ ਮੀਡੀਆ ਤੱਕ ਪਹੁੰਚਾਉਣ ਦਾ ਨਿਮਾਣਾ ਜਿਹਾ ਯਤਨ ਕਰ ਰਹੇ ਹਾਂ ਪੰਜਾਬੀ ਔਰ ਅੰਗਰੇਜ਼ੀ ਦੇ ਵਿੱਚ। ਇੱਥੇ ਸ਼ੇਰਪੁਰ ਦੇ ਵਿੱਚ ਮੇਰਾ ਸੁਭਾਗ ਹੈ, ਵੈਸੇ ਮੈਂ ਤਾਂ ਕਹਾਂਗਾ ਮਨਜੀਤ ਮਾਨ ਦੀਆਂ ਕੋਸ਼ਿਸ਼ਾਂ ਕਰਕੇ ਮੈਂ ਪਹੁੰਚ ਸਕਿਆ ਤੇ ਅੱਜ ਦੀ ਜਿਹੜਾ ਡਾਕਟਰ ਜਗਤਾਰ ਦੀ ਮਿਹਰਬਾਨੀ ਹੈ ਮੈਨੂੰ ਲੈ ਆਏ। ਅੱਜ ਵੀ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ। ਪਿਛਲੇ ਸਾਲਾਂ ਦੇ ਵਿੱਚ ਮੈਂ ਕਾਫੀ ਮੇਰੀ ਤਮੰਨਾ ਹੁੰਦੀ ਸੀ। ਮੈਂ ਗੁਰਦਿਆਲ ਸਿੰਘ ਸੀਤਲ ਜਿਹੜੇ ਸੰਗਰੂਰ ਜ਼ਿਲ੍ਹੇ ਦੇ ਨਕਸਲਬਾੜੀ ਲਹਿਰ ਦੇ ਵੇਲੇ ਇੰਚਾਰਜ ਹੁੰਦੇ ਸੀਗੇ, ਸਾਡਾ ਜ਼ਿਆਦਾ ਕਾਰਜ ਖੇਤਰ ਉਹਨਾਂ ਦਿਨਾਂ 'ਚ ਮੇਰਾ ਤੇ ਭੋਪਾਲ ਦਾ ਬਠਿੰਡਾ ਹੁੰਦਾ ਸੀ, ਪਰ ਕਿਉਂਕਿ ਪਾਰਟੀ ਇੱਕ ਸੀਗੀ ਇਸ ਕਰਕੇ ਮੇਲ ਜੋਲ ਹੋ ਜਾਂਦਾ ਸੀਗਾ ਵੱਖ-ਵੱਖ ਥਾਵਾਂ ਤੇ। ਤੇ ਇਹਨਾਂ ਦੀ ਜਿਹੜੀ ਸ਼ਖਸੀਅਤ ਬਾਰੇ ਤਾਂ ਮੇਰਾ ਖਿਆਲ ਹੈ ਮੈਂ ਕੀ ਰਿਪੀਟ ਕਰਾਂਗਾ। ਹਾਂ, ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦਾ ਕਿ ਮੈਂ ਨਕਸਲਬਾੜੀ ਲਹਿਰ ਦੇ ਜਿਹੜੇ ਪੁਰਾਣੇ ਕਾਰਕੁਨ ਹੈਗੇ ਆ, ਕਿਉਂਕਿ ਉਹਨਾਂ ਦੀ ਇੰਟਰਵਿਊਜ਼ ਵੀ ਕਰ ਰਿਹਾ, ਰਿਕਾਰਡ ਵੀ ਕਰ ਰਿਹਾ, ਜਿਨ੍ਹਾਂ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਮਹਿੰਦਰਪਾਲ ਭੱਠਲ ਜੀ ਤਾਂ ਇੱਥੇ ਹਾਜ਼ਰ ਨੇ। ਪਿਛਲੇ ਫਿਰ ਇਹਨਾਂ ਦੀ ਵੀ ਮੈਂ ਇੰਟਰਵਿਊ ਕੀਤੀ ਸੀ ਤੇ ਉਹ YouTube ਦੇ ਉੱਤੇ ਉਪਲਬਧ ਹੈ ਪਾਈ ਸੀ। ਦੁਬਾਰਾ ਵੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਇੱਕ ਮੌਕਾ ਮੈਨੂੰ ਹੋਰ ਦੇਣਗੇ ਇਹ। ਪਿਛਲੇ ਵਾਰ 'ਚ ਕੁਝ ਸਾਊਂਡ ਦੀ ਪ੍ਰੋਬਲਮ ਸੀ।
ਤਾਂ ਇਸੇ ਲੜੀ ਵਜੋਂ ਮੈਂ ਪੰਜਾਬੀ ਯੂਨੀਵਰਸਿਟੀ ਵਿੱਚ ਕੁਝ ਫਰੋਲਾ ਫਰਾਲੀ ਕਰ ਰਿਹਾ ਸੀਗਾ, ਤਾਂ ਲੱਕੀਲੀ ਮੈਨੂੰ ਗੁਰਦਿਆਲ ਸਿੰਘ ਸੀਤਲ ਬਾਰੇ ਇੱਕ ਇੰਟਰਵਿਊ, ਲੜਕੀ ਹੈਗੀ ਆ ਰਣਦੀਪ ਕੌਰ, ਉਸਨੇ ਇੰਟਰਵਿਊ ਕੀਤੀ ਸੀ, ਉਹ ਪੂਰੀ ਦੀ ਪੂਰੀ ਇੰਟਰਵਿਊ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ। ਉਹਦੇ ਚੋਂ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗਾ, ਇਸ ਤੋਂ ਪਹਿਲਾਂ ਕਿ ਇਹ ਬਹੁਤ ਵੱਡਾ ਵਿਸ਼ਾ ਹੈਗਾ ਤੇ ਮਤਲਬ ਇੱਕ ਦਿਨ ਦੇ ਵਿੱਚ ਜਾਂ ਇੱਕ ਘੰਟੇ ਦਾ ਮਸਲਾ ਨਹੀਂ ਹੈਗਾ। ਤਾਂ ਉਹਦੇ ਵਿੱਚ ਇੱਕ ਤਾਂ ਦੇਖੋ ਜਿਹੜੀ ਸਾਂਝੀ ਗੱਲ ਉਹ ਬਾਰ-ਬਾਰ ਭੋਪਾਲ ਨੇ ਵੀ ਹਾਈਲਾਈਟ ਕੀਤੀ ਹੈ ਕਿ ਕੋਈ ਵੀ ਬੰਦਾ ਕਿਸੇ ਜ਼ਿੰਦਗੀ ਦੇ ਵਿੱਚ ਕਿਸੇ ਵੀ ਪੜਾਅ ਦੇ ਉੱਤੇ ਕੋਈ ਦਾਅਵਾ ਕਰਦਾ ਕਿ ਮੈਂ ਆ, ਮੰਨ ਲਓ ਕੋਈ ਕਹਿੰਦਾ ਕਿ ਮੈਂ ਜੀ ਸਿੱਖ ਹਾਂ, ਅੰਮ੍ਰਿਤਧਾਰੀ ਸਿੱਖ ਹਾਂ, ਲੋਕ ਉਹਦੇ ਵਿੱਚੋਂ ਉਹੀ ਆਸ ਕਰਦੇ ਨੇ ਕਿ ਜੇ ਕਿ ਅੰਮ੍ਰਿਤਧਾਰੀ ਸਿੱਖ ਦਾ ਜੋ ਕਾਇਦਾ ਹੁੰਦਾ ਹੈ, ਜੋ ਉਹਦਾ ਕਿਰਦਾਰ ਹੁੰਦਾ ਹੈ, ਉਹਦੇ ਉੱਤੇ ਉਹ ਪੂਰਾ ਉਤਰੇ। ਜੇਕਰ ਉਹ ਪੂਰਾ ਨਹੀਂ ਉਤਰਦਾ ਤਾਂ ਲੋਕ ਮਾਫ ਨਹੀਂ ਕਰਦੇ। ਇਹਨਾਂ ਨੇ ਆਪਣੀ ਇੰਟਰਵਿਊ ਦੇ ਵਿੱਚ ਇੱਕ ਗੱਲ ਬੜੀ ਖੂਬਸੂਰਤ ਕਹੀ ਹੈ ਕਿ ਸਿਧਾਂਤ ਔਰ ਇਨਸਾਨ ਇਹ ਕੋਈ ਇਹ ਨਹੀਂ ਹੁੰਦਾ ਕਿ ਬਦਲਦੇ ਨਹੀਂ ਹੈ। ਇਨਸਾਨਾਂ ਦੇ ਵਿੱਚ ਵੀ ਤਬਦੀਲੀਆਂ ਆਉਂਦੀਆਂ, ਉਹਨਾਂ ਦੀ ਸੋਚ ਦੇ ਵਿੱਚ ਤਬਦੀਲੀਆਂ ਆਉਂਦੀਆਂ, ਸਿਧਾਂਤਾਂ ਦੇ ਵਿੱਚ ਵੀ ਤਬਦੀਲੀਆਂ ਆਉਂਦੀਆਂ, ਉਹਨੂੰ ਕੱਟੜਤਾ ਨਾਲ ਨਹੀਂ ਲੈਣਾ ਚਾਹੀਦਾ। ਜਦੋਂ ਦੇਖੋ ਜਿਹੜੇ ਇਹੋ ਜਿਹੇ ਇਨਸਾਨ ਨੇ, ਜਦੋਂ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਦੇਖਦੇ ਨੇ, ਜਦੋਂ ਬਿਗਲ ਵੱਜਦਾ ਹੈ ਨਕਸਲਬਾੜੀ ਲਹਿਰ ਦਾ, ਤਾਂ ਉਦੋਂ ਇਹ ਸਾਰਾ ਕੁਝ ਛੱਡ ਕੇ ਉੱਨੀ ਸੌ ਅਠਾਹਠ ਦੇ ਵਿੱਚ ਹੀ ਚੱਲ ਗਏ ਸੀ। ਜਿਹੜਾ ਪਹਿਲਾ ਪੋਸਟਰ ਨਕਸਲਬਾੜੀ ਲਹਿਰ ਦਾ ਲੱਗਿਆ, ਜਿਹਦੇ ਵਿੱਚ ਵੀਤਨਾਮ ਦਾ ਰਾਹ ਸਾਡਾ ਰਾਹ, ਨਕਸਲਬਾੜੀ ਦਾ ਰਾਹ ਸਾਡਾ ਰਾਹ, ਤੇ ਜਿਹਦੇ ਵਿੱਚ ਸੰਗਰੂਰ ਦੇ ਜਿਹੜੇ ਮੰਗਲ ਸਿੰਘ ਸੀਗੇ, ਉਹ ਕੁਝ ਥੋੜੀ ਜੀ ਗਲਤੀ ਕਾਰਨ ਪੋਸਟਰ ਦੇ ਥੱਲੇ ਪ੍ਰੈਸ ਊਸ਼ਾ ਪ੍ਰਿੰਟਿੰਗ ਪ੍ਰੈਸ ਦਾ ਨਾਂ ਪਾਤਾ ਉਹਨਾਂ ਨੇ, ਨਹੀਂ ਦੇਖਿਆ ਕਾਮਰੇਡਾਂ ਨੇ ਗਰਮਾ ਗਰਮੀ 'ਚ, ਉਹ ਪੁਲਿਸ ਵਾਲਿਆਂ ਨੇ ਚੱਕ ਲਿਆ ਸੀ। ਤੋਂ ਪਹਿਲੀ ਗ੍ਰਿਫਤਾਰੀ ਨਕਸਲਬਾੜੀ ਲਹਿਰ ਦੇ ਵਿੱਚ ਉਹਨਾਂ ਦੀ ਹੋਈ ਸੀ। ਤਾਂ ਉਸ ਸਮੇਂ ਇਹ ਵੀ ਪੋਸਟਰ ਇਹਨਾਂ ਨੇ ਇੰਟਰਵਿਊ ਦੇ ਵਿੱਚ ਇਕਬਾਲ ਕੀਤਾ ਕਿ ਉਹ ਪੋਸਟਰ ਅਸੀਂ ਵੀ ਕੰਧਾਂ ਤੇ ਲਾਏ ਸੀ। ਉਸ ਤੋਂ ਬਾਅਦ ਉੱਨੀ ਸੌ ਉਣਹੱਤਰ ਦੇ ਵਿੱਚ ਇਹ ਪੱਕੇ ਹੋਲ ਟਾਈਮਰ ਤੁਰੇ। ਪਰ ਇਹਨਾਂ ਦੇ ਬਾਰੇ ਜਿੰਨੀ ਵੀ ਗੱਲ ਕਹੀ ਜਾਵੇ ਥੋੜੀ ਹੈ। ਉਸ ਤੋਂ ਬਾਅਦ ਇਹਨਾਂ ਨੇ ਉੱਨੀ ਸੌ ਛਿਆਸੀ ਤੱਕ, I think ਉੱਨੀ ਸੌ ਛਿਆਸੀ ਦਾ ਵਰ੍ਹਾ ਇਹਨਾਂ ਨੇ ਨਿਯੁਕਤ ਕੀਤਾ ਹੈ ਕਿ ਉੱਨੀ ਸੌ ਅੱਸੀ ਤੋਂ ਬਾਅਦ ਅਸੀਂ ਆਰ ਪੀ ਸਰਾਫ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋਏ, ਉਹਦੇ ਨਾਲ ਜੁੜ ਗਏ। ਉੱਨੀ ਸੌ ਛਿਆਸੀ ਤੱਕ ਅਸੀਂ ਪ੍ਰੋਲੇਤਾਰੀ ਪਾਰਟੀ ਬਣਾਈ, ਉਹਨੂੰ ਕੰਮ ਕੀਤਾ। ਉਸ ਤੋਂ ਬਾਅਦ ਅਸੀਂ ਡੈਮੋਕ੍ਰੈਟਿਕ ਜਿਹੜੀ ਹੈਗੀ ਆ ਪਾਰਟੀ ਬਣਾਈ।
ਤੇ ਹੁਣ ਕਹਿੰਦੇ ਮੈਂ ਜਿਹੜਾ ਹੈਗਾ ਐਨ ਐਚ ਸੀ ਪੀ ਐਮ ਦੇ ਵਿੱਚ ਕੰਮ ਕਰ ਰਿਹਾ। ਨੇਚਰ ਹਿਊਮਨ, ਖਾਸਾ ਔਖਾ ਜਿਹਾ ਨਾਂ ਤੁਸੀਂ ਰੱਖਿਆ ਹੋਇਆ, ਭੋਪਾਲ ਹਰੇਕ ਦੇ ਯਾਦ ਨਹੀਂ ਹੁੰਦਾ ਇਹ, ਇਹਦਾ ਕੋਈ ਸ਼ਾਰਟ ਵੀ ਹੋਣਾ ਚਾਹੀਦਾ ਹੈਗਾ। Nature human centric people's movement, ਮੈਂ ਵੀ ਖਾਸੇ ਰੱਟਿਆਂ ਜਿਹਾਂ ਤੋਂ ਬਾਅਦ ਦੋ ਤਿੰਨ ਪ੍ਰੋਗਰਾਮਾਂ 'ਚ ਯਾਦ ਹੋਇਆ ਮੇਰੇ। ਤੋ ਇਹਦੇ ਵਿੱਚ ਮੈਂ ਕੰਮ ਕਰ ਰਿਹਾ। ਤੇ ਇਹਨਾਂ ਦੇ ਇਸ ਮੂਵਮੈਂਟ ਦੇ ਵਿੱਚ ਆਉਣ ਦਾ ਜਿਹੜਾ ਦੂਜਾ ਪੱਖ ਹੈ, ਜਿਹੜਾ ਜਿਹਤੇ ਸਾਨੂੰ ਓਨੀ ਹੀ ਇੰਪੋਰਟੈਂਸ ਉਹਨੂੰ ਦੇਣੀ ਬਣਦੀ ਹੈ, ਉਹ ਹੈ ਇਹਨਾਂ ਦੀ ਜੀਵਨ ਸਾਥਣ ਦਾ ਯੋਗਦਾਨ। ਤੇ ਮੈਂ ਜਦੋਂ ਉਹਨਾਂ ਦਾ ਲਾਸਟ ਪਾਰਟ ਉਸ ਇੰਟਰਵਿਊ ਦਾ ਪੜ੍ਹਿਆ, ਕਰਮਜੀਤ ਕੌਰ, ਜੇ ਜੇਕਰ ਮੈਂ ਗਲਤੀ ਤੇ ਨਹੀਂ ਆ, ਇਹਨਾਂ ਦੀ ਜੀਵਨ ਸਾਥਣ, ਤਾਂ ਉਹ ਦੱਸਦੇ ਨੇ ਕਿ ਜਦੋਂ ਇਹ ਇਸ ਮੂਵਮੈਂਟ ਨੂੰ ਤੁਰੇ, ਕੋਈ ਪਰਿਵਾਰਕ ਫੰਕਸ਼ਨ ਸੀਗੇ, ਇਹ ਬਰਨਾਲੇ ਤੱਕ ਸਾਡੇ ਨਾਲ ਗਏ, ਉਸ ਤੋਂ ਬਾਅਦ ਉਹ ਅਲੱਗਾ ਹੋ ਗਏ। ਛੇ ਮਹੀਨੇ ਇਹਨਾਂ ਦਾ ਇਹ ਨਹੀਂ ਪਤਾ ਲੱਗਿਆ ਕਿੱਧਰ ਗਏ ਉਹ। ਸਾਨੂੰ ਦੱਸਿਆ ਨਹੀਂ ਵੀ ਉਸ ਪਾਰਟੀ ਦੇ, ਬਾਅਦ ਦੇ ਵਿੱਚ ਪਤਾ ਕਰਦੇ ਕਰਾਉਂਦੇ ਸਾਨੂੰ ਇਹ ਪਤਾ ਲੱਗਿਆ ਕਿ ਇਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਤੋਂ ਸਮੇਂ ਦੌਰਾਨ ਪੁਲਿਸ ਦੀਆਂ ਜਿਹੜੀਆਂ ਧਾਰਾਂ ਦਾ, ਪੁਲਿਸ ਦੇ ਜੋ ਜ਼ਬਰ ਹੋਇਆ, ਬਰਨਾਲਾ ਔਰ ਸ਼ੇਰਪੁਰ ਦੀ ਪੁਲਿਸ ਸਾਨੂੰ ਪਤਾ ਨਹੀਂ ਕਿਹੜੇ ਵੇਲੇ ਲਾ ਕੇ ਲੈ ਜਾਂਦੀ ਸੀ, ਪੰਦਰਾਂ ਪੰਦਰਾਂ ਦਿਨ ਸਾਡਾ ਕੁਟਾਪਾ ਕਰਦੀ ਸੀ। ਇਹਨਾਂ ਦੇ ਜਿਹੜੇ ਹੈਗੇ ਆ ਫਾਦਰ ਸਾਹਿਬ ਦਾ, ਮਦਰ ਦਾ, ਆਪਣਾ ਭੈਣ ਦਾ, ਤੇ ਉਹਦੇ ਵਿੱਚ ਜਿਹੜੇ ਹਰਨੇਕ ਸਿੰਘ ਸੀਗੇ, ਇਹਨਾਂ ਦੇ ਭਣੋਈਆ ਸਾਹਿਬ, ਹਰਨੇਕ ਸਿੰਘ ਮੇਰੇ ਖਿਆਲ ਪਹਿਲਵਾਨ ਹੈ, ਭਰਾ ਸੌਰੀ ਨਹੀਂ, ਭਣੋਈਏ ਦਾ ਨਾਂ ਹਰਨੇਕ ਸਿੰਘ ਲਿਖਿਆ ਹੋਇਆ। ਜਿਹੜੀ ਦੇਖੋ ਮੈਂ ਗਲਤ ਹੋ ਸਕਦਾ, ਉਸ ਤੋਂ ਬਾਅਦ ਮੈਂ ਕਨਫਰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਜਿਹੜੀ ਉਹਨੇ ਪਰਵਾਨੇ ਨੇ ਲਿਖੀ ਸੀ ਬੁੱਕ, ਉਹਦੇ ਵਿੱਚ ਇਹਨਾਂ ਦਾ ਵਿਊ ਲਿਖਿਆ ਹੋਇਆ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੇ ਹਰੇ ਹਰਨੇਕ ਸਿੰਘ ਪਹਿਲਵਾਨ ਲਿਖਿਆ ਹੋਇਆ ਆਪਣੇ ਭਣੋਈਏ ਦਾ, ਪਹਿਲਵਾਨ ਚਲੋ ਜੋ ਵੀ ਹੈ, ਹਰ ਨਾਂ ਹਰਨੇਕ ਸਿੰਘ ਹੀ ਲਿਖਿਆ ਉਹਦੇ ਚ, ਤੇ ਭਰਾ ਦਾ ਨਾਂ ਲਿਖਦੇ ਨੇ ਜਗੀਰ ਸਿੰਘ, ਠੀਕ ਹੈ ਨਾ। ਤੋ ਇਹਨਾਂ ਦੇ ਉੱਤੇ ਇੰਨਾ ਜ਼ਬਰ ਹੋਇਆ, ਮਤਲਬ ਕਿ ਉਹਦੇ ਉਹਦੀ ਤਾਂ ਇੱਕ ਕਹਾਣੀ ਉਹਨਾਂ ਨੇ ਦਰਜ ਕੀਤੀ ਹੋਈ ਆਪਦੇ ਭਰਾ ਦੀ ਤਾਂ, ਕਿ ਇੱਕ ਵਾਰੀ ਪੁਲਿਸ ਉਹਨਾਂ ਨੂੰ ਮਾਰਨ ਵਾਸਤੇ ਚੱਕ ਕੇ ਲੈ ਗਈ, ਉਹਨੂੰ ਨਹਿਰ ਦੇ ਕਿਨਾਰੇ ਨੰਗਾ ਕਰ ਲਿਆ ਬਿਲਕੁਲ, ਤੇ ਉਹ ਮੌਕਾ ਦੇਖ ਕੇ ਨਹਿਰ 'ਚ ਛਾਲ ਮਾਰ ਗਿਆ, ਤੇ ਅੱਗੇ ਕਿਸੇ ਦੋਧੀ ਨੇ ਮਤਲਬ ਉਹਨੂੰ ਪੱਗ ਸੁੱਟ ਕੇ ਕੱਢ ਲਿਆ, ਤੇ ਉਹ ਜਦੋਂ ਨਗਨ ਅਵਸਥਾ ਦੇ ਵਿੱਚ ਫਿਰ ਅੱਗੇ ਉਹ ਦੋਧੀ ਵੀ ਭੱਜ ਗਿਆ ਜਦੋਂ ਉਹਨੇ ਨਗਨ ਅਵਸਥਾ 'ਚ ਦੇਖਿਆ। ਫਿਰ ਅੱਗੇ ਜਿੱਧਰ ਨੂੰ ਕੁੱਤਾ ਜਾਂ ਕੋਈ ਭੌਂਕਦਾ ਇਹਨੂੰ ਸੁਣਿਆ, ਉੱਧਰ ਨੂੰ ਆਵਾਜ਼ ਸੁਣ ਕੇ ਕਿ ਇੱਧਰ ਕੋਈ ਬੰਦੇ ਹੋ ਸਕਦੇ ਆ, ਤੇ ਕਿਸੇ ਦੇ ਘਰ ਦੇ ਅੱਗੇ ਜਦੋਂ ਗਏ, ਉਹ ਗੰਡਾਸੇ ਲੈ ਕੇ ਉਹ ਪੈ ਗਏ। ਉਹਨਾਂ ਨੂੰ ਫਿਰ ਹੱਥ ਬੰਨ੍ਹ ਕੇ ਉਹਨਾਂ ਨੇ ਦੱਸਿਆ ਵੀ ਮੇਰੀ ਪਹਿਲਾਂ ਗੱਲ ਸੁਣ ਲਓ, ਫਿਰ ਮੈਨੂੰ ਮਾਰ ਦਿਓ।
ਤੋ ਇਹ ਉਦੋਂ ਬਾਅਦ ਫਿਰ ਉਹਨਾਂ ਨੇ ਉਹਨੂੰ ਕੱਪੜੇ ਵੀ ਦਿੱਤੇ, ਉਹਨੂੰ ਮਤਲਬ ਕਿਰਾਇਆ ਵੀ ਦਿੱਤਾ। ਇਹ ਉਹਦੇ ਵਿੱਚ ਜ਼ਿਕਰ ਕਰਦੇ ਨੇ ਇੰਟਰਵਿਊ ਤੇ। ਮੈਨੂੰ ਨਹੀਂ ਪਤਾ ਤੁਹਾਡੇ ਨਾਲ ਇਹ ਕੋਈ ਗੱਲਾਂ ਸਾਂਝੀਆਂ ਹੋਈਆਂ ਜਾਂ ਨਹੀਂ ਹੋਈਆਂ, ਲੇਕਿਨ ਮੈਂ ਪਹਿਲੀ ਵਾਰ ਪੜ੍ਹੀਆਂ। ਲਗਾਤਾਰ ਉਹਨਾਂ ਨਾਲ, ਜਿਵੇਂ ਭੋਪਾਲ ਨੇ ਕਿਹਾ ਵੀ ਉਹ ਆਪਦੇ ਬਾਰੇ ਗੱਲ ਕਰਨ ਤੋਂ ਗੁਰੇਜ਼ ਕਰਦੇ ਸੀਗੇ, ਤਾਂ ਮੇਰੇ ਵਾਸਤੇ ਤਾਂ ਇਹ ਇੱਕ ਨਵੀਂ ਮਤਲਬ ਵਾਰਤਾ ਸੀ ਵੀ ਇਸ ਤਰ੍ਹਾਂ ਦੀ ਮਤਲਬ ਗੱਲ ਹੋਈ ਹੈ। ਤੇ ਉਸੇ ਦੇ ਵਿੱਚ ਹੀ ਉਹ ਜ਼ਿਕਰ ਕਰਦਾ ਕਿ ਮੇਰੇ ਭਣੋਈਏ ਦਾ ਜਿਹੜਾ ਹੈਗਾ ਉਹਨਾਂ ਨੇ ਥਹੁ ਪਤਾ ਹੀ ਨਹੀਂ ਦਿੱਤਾ। ਇਹ ਭੈਣ ਜੀਆਂ ਨੇ ਵੀ, ਕਰਮਜੀਤ ਕੌਰ ਨੇ ਵੀ ਲਿਖਿਆ ਵੀ ਇੱਕ ਵਾਰੀ ਉਹਨਾਂ ਨੂੰ ਛੁਡਾ ਵੀ ਲਿਆਏ ਸੀ, ਦੁਬਾਰਾ ਫਿਰ ਲੈ ਗਏ, ਫਿਰ ਉਹਨਾਂ ਦਾ ਕੋਈ ਥਹੁ ਪਤਾ ਨਹੀਂ ਕਿੱਥੇ ਆਇਆ। ਤੇ ਉਸ ਤੋਂ ਬਾਅਦ ਇਹ ਆਪਣਾ ਜਿਹੜਾ ਬਿਆਨ ਕਰਦੇ ਨੇ ਕਿ ਸਾਡੇ ਘਰ ਦੇ ਵਿੱਚ ਸਾਰਾ ਸਮਾਨ ਪਿਆ ਹੋਣ ਦੇ ਬਾਵਜੂਦ ਸਮਾਨ ਸਮੇਤ ਉਹਨੂੰ ਅੱਗ ਲਗਾਈ ਗਈ। ਤੇ ਮੈਂ ਉਸ ਤੋਂ ਬਾਅਦ ਆਪਣੇ ਜਦੋਂ ਘਰ ਦੇ ਪਰਿਵਾਰਕ ਮੈਂਬਰ ਵੀ ਕਹਿਣ ਲੱਗੇ ਵੀ ਮਤਲਬ ਤੂੰ ਇੱਥੋਂ ਨਿਕਲ ਜਾ, ਤਾਂ ਮੈਂ ਆਪਣੀ ਜਿਹੜੀ ਭੂਆ ਦੀ ਲੜਕੀ ਦੇ ਘਰ ਰਹੀ ਉੱਥੇ ਪੰਦਰਾਂ ਵੀਹ ਦਿਨ। ਉਸ ਤੋਂ ਬਾਅਦ ਉੱਥੇ ਵੀ ਇਹ ਖਤਰਾ ਹੋ ਗਿਆ ਵੀ ਇੱਥੇ ਕੋਈ ਚੁਗਲੀ ਨਾ ਕਰਦੇ, ਫਿਰ ਆਪਣੀ ਭੈਣ ਦੇ ਘਰ ਚਲੀ ਗਈ। ਤਾਂ ਭੈਣ ਦੇ ਘਰ ਜਾਣ ਦੀ ਇੱਕ ਬੜੀ ਦਰਦਨਾਕ ਕਹਾਣੀ ਹੈਗੀ ਹੈ, ਜਿਹੜੀ ਮਤਲਬ ਬੰਦੇ ਦੀ ਰੂਹ ਤੱਕ ਹਿਲਾ ਦਿੰਦੀ ਹੈ ਕਿ ਉਹ ਜਾਣੀ ਮੂੰਹ ਹਨੇਰੇ ਘਰੋਂ ਨਿਕਲੀ, ਪੈਦਲ ਗਈ, ਦੋ ਬੱਚੇ, ਤੇ ਅੱਗੇ ਹਨੇਰਾ ਹੋ ਗਿਆ। ਜਦੋਂ ਹਨੇਰਾ ਹੋ ਗਿਆ, ਇੱਕ ਸਰਕੜੇ ਦੇ ਵਿੱਚ ਉਹਨਾਂ ਨੇ ਰਾਤ ਬਿਤਾਈ ਤੇ ਸੁਬਾਹ ਜਾ ਕੇ ਆਪਣੀ ਭੈਣ ਦੇ ਘਰ ਮਤਲਬ। ਇਸੇ ਤਰ੍ਹਾਂ ਆਪਣੀ ਦਾਦੀ ਦੀ ਮੌਤ ਹੋ ਜਾਂਦੀ ਹੈ, ਉੱਥੇ ਫਿਰ ਉਹ ਘਰ ਜਾਂਦੀ ਹੈ, ਉੱਥੋਂ ਫਿਰ ਪੁਲਿਸ ਚੱਕ ਕੇ ਲੈ ਜਾਂਦੀ ਹੈ ਤੇ ਪੰਦਰਾਂ ਦਿਨ ਉਹਦਾ ਕਟਾਪਾ ਕਰਦੀ ਹੈ ਤੇ ਪੰਦਰਾਂ ਸੋਲਾਂ ਸਾਲ ਦਾ ਅਰਸਾ ਆਪਣੇ ਪੇਕੇ ਬਿਤਾਉਂਦੀ ਹੈਗੀ ਹੈ। ਤਾਂ ਫਿਰ ਵੀ ਉਹ ਕਹਿੰਦੀ ਮੈਂ ਖੇਤਾਂ ਵਿੱਚ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ। ਇੱਕ ਇਹ ਕੋਈ ਛੋਟੀ ਕੁਰਬਾਨੀ ਨਹੀਂ ਹੈਗੀ। ਜਿਹੜੇ ਆਪਣੇ ਕਾਮਰੇਡ ਸੀਤਲ ਸੀਗੇ, ਉਹਨਾਂ ਦੀ ਖਾਸੀਅਤ ਇਹੀ ਸੀ ਕਿ ਨਕਸਲਬਾੜੀ ਲਹਿਰ ਦੇ ਵਿੱਚ ਜੋ ਕੁਛ ਨਾਰਾ ਲਾਇਆ ਉਹਦੇ ਉੱਤੇ ਪੂਰਾ ਉਤਰੇ। ਜੇ ਉਹ ਆਈਡੀਪੀ ਦੇ ਨਾਲ ਜੁੜੇ, ਉਹਦੇ ਉੱਤੇ ਪੂਰੇ ਉਤਰੇ। ਜੇਕਰ ਉਹ ਨੇਚਰ ਹਿਊਮਨ ਸੈਂਟਰ ਦੇ ਵਿੱਚ, ਤੇ ਮੈਂ ਉਹਨਾਂ ਦੀਆਂ ਜਿਹੜੀਆਂ ਵੀਡੀਓ ਦੇਖਦਾ ਰਿਹਾ ਫੇਸਬੁੱਕ ਤੇ, ਉਹ ਪਾਉਂਦੇ ਹੁੰਦੇ ਸੀ ਵੀ ਹੁਣ ਭਾਈ ਲਿਫਾਫੇ ਭਰੇ ਜਾ ਰਹੇ ਨੇ, ਹੁਣ ਆਪਣੇ ਬੂਟੇ ਤਿਆਰ ਹੋ ਗਏ, ਹੁਣ ਆਪਣੇ ਲਾਉਣ ਦਾ ਸਮਾਂ ਆ ਗਿਆ, ਹੁਣ ਖੱਡੇ ਪੁੱਟੇ ਜਾ ਰਹੇ ਨੇਗੇ। ਤਾਂ ਇਹ ਚੀਜ਼ਾਂ ਜਾਣੀਏ ਕਿਸੇ ਇਨਸਾਨ ਦੇ ਕਿਰਦਾਰ ਨੂੰ ਲੋਕਾਂ ਦੇ ਵਿੱਚ ਮਾਨਤਾ ਇਹ ਗੱਲਾਂ ਦਿੰਦੀਆਂ ਨੇ, ਅਦਰਵਾਈਜ਼ ਲੋਕ ਕਦੀ ਵੀ ਗਲਤ ਨਹੀਂ ਹੁੰਦੇ। ਤੇ ਉਹਨਾਂ ਨੇ ਇਹਦੇ ਵਿੱਚ ਵੀ ਲਿਖਿਆ ਕਿ ਲੋਕ ਸਾਨੂੰ ਜਿਨ੍ਹਾਂ ਦੇ ਵੀ ਘੇਰੇ 'ਚ ਅਸੀਂ ਸੀਗੇ, ਉਹ ਲੋਕ ਸਾਨੂੰ ਮਾਨਤਾ ਦਿੰਦੇ ਰਹੇ, ਜਿਨ੍ਹਾਂ ਜਿਨ੍ਹਾਂ ਦੇ ਨਾਲ ਸਾਡਾ ਵਾਹ ਵਾਸਤਾ ਨਹੀਂ ਸੀ, ਜਿਨ੍ਹਾਂ ਕੋਲ ਸਾਡੀ ਗੱਲ ਨਹੀਂ ਪਹੁੰਚੀ ਸੀਗੀ, ਤੇ ਉਹ ਉਹਨਾਂ ਦੇ ਵਿੱਚ ਜ਼ਰੂਰ ਕਨਫਿਊਜ਼ਨ ਸੀਗਾ। ਚਲੋ ਇਹਦੇ ਵਿੱਚ ਇੱਕ ਤਾਂ ਇਹ ਗੱਲ ਹੈਗੀ ਹੈ, ਮੇਰਾ ਖਿਆਲ ਹੈ ਕਿ ਜਿਹੜੇ ਪਰਿਵਾਰ ਦੇ ਮੈਂਬਰ ਹੈਗੇ ਆ ਜਾਂ ਖਾਸ ਕਰਕੇ ਇਸਤਰੀ, ਕਈ ਵਾਰੀ ਸਾਡੇ ਕੋਲੋਂ ਉਹ ਉਹਨਾਂ ਦਾ ਹਿੱਸਾ ਜਿਹੜਾ ਹੈਗਾ ਉਹਦਾ ਜ਼ਿਕਰ ਰਹਿ ਜਾਂਦਾ। ਮੈਨੂੰ ਨਹੀਂ ਪਤਾ ਪਿਛਲੀਆਂ ਸਾਰੀਆਂ ਦੇ ਵਿੱਚ ਹੁੰਦਾ ਰਿਹਾ ਸਾਰਾ ਕੁਝ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਗੱਲ ਨਹੀਂ ਕੀਤੀ, ਪਰ ਇਹ ਗੱਲ ਮੈਂ ਜ਼ਰੂਰ ਕਹਾਂਗਾ ਕਿ ਇਸ ਗੱਲ ਨੂੰ ਵੀ ਇਹ ਛੋਟੀ ਕੁਰਬਾਨੀ ਨਹੀਂ ਹੁੰਦੀ, ਇਹਨੂੰ ਵੀ ਓਡੀ ਹੀ ਇੰਪੋਰਟੈਂਸ ਦੇਣੀ ਬਣਦੀ ਹੈ। ਦੂਸਰਾ, ਡਾਕਟਰ ਜਗਤਾਰ ਨਾਲ ਮੇਰੀ ਗੱਲ ਹੋ ਰਹੀ ਸੀ ਕਿ ਇਹਨਾਂ ਦੇ ਉੱਤੇ ਕੰਮ ਕਰਨਾ ਬਣਦਾ ਹੈਗਾ। ਇਹ ਕਹਿ ਰਹੇ ਸੀ ਕਿ ਮੈਂ ਕੋਸ਼ਿਸ਼ ਕਰਾਂਗਾ ਇਹਨਾਂ ਦੇ ਉੱਤੇ ਲਿਖਣ ਦੀ, ਜਿਵੇਂ ਬਹੁਤ ਸਾਰੇ ਵਿਅਕਤੀਆਂ ਦੀ ਓਪੀਨੀਅਨ ਲੈ ਕੇ ਦੂਜੇ ਦੇ ਦੋਸਤ ਨੇ, ਮਿੱਤਰ ਨੇ, ਇਸ ਇਸ ਦੇ ਵਿੱਚ ਬਹੁਤ ਸਾਰਾ ਭੰਡਾਰ ਜਿਹੜਾ ਸਾਂਭੀ ਬੈਠੇ ਹੈ, ਕਿਉਂਕਿ ਮੈਂ ਜਿਹੜਾ ਕੰਮ ਕਰ ਰਿਹਾ ਉਹ ਇਸੇ ਨਜ਼ਰੀਏ ਦੇ ਵਿੱਚ ਹੈ। ਮੇਰਾ ਵਿਚਾਰ ਹੈ ਕਿ ਤੁਸੀਂ ਇਤਿਹਾਸ ਬਹੁਤ ਸਿਰਜਦੇ ਹੋ, ਪੰਜਾਬੀ ਬਹੁਤ ਇਤਿਹਾਸ ਇਹਨਾਂ ਨੇ ਸਿਰਜਿਆ, ਲੇਕਿਨ ਸਾਂਭਿਆ ਨਹੀਂ ਹੈ। ਇੱਕ ਦਹਾਕਾ ਅਸੀਂ ਵਿਦਿਆਰਥੀ ਲਹਿਰ ਦੇ ਵਿੱਚ ਇਕੱਠਿਆਂ ਕੰਮ ਕੀਤਾ ਹੈ ਤੇ ਲੇਕਿਨ ਜਦੋਂ ਮੈਂ ਉਹ ਕਿਤਾਬ ਲਿਖਣ ਦੀ ਗੱਲ ਕੀਤੀ, ਛੇ ਸੱਤ ਸਾਲ ਮੈਨੂੰ ਪੰਜਾਬ ਦੇ ਵਿੱਚ ਰਿਕਾਰਡ ਲੱਭਣ ਤੇ ਲੱਗ ਗਏ। ਬਹੁਤ ਲੋਕਾਂ ਦੀਆਂ ਮਤਲਬ ਜਿਹੜਾ ਹੈਗਾ ਸਹਿਯੋਗ ਮਿਲਿਆ। ਮਨਜੀਤ ਮਾਨ ਤੋਂ ਸ਼ੁਰੂ ਹੋ ਕੇ ਇਹਨਾਂ ਨੇ ਹੱਲਾਸ਼ੇਰੀ ਦਿੱਤੀ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਭੰਡਾਰ ਮੈਨੂੰ ਸੌਂਪਿਆ ਵੀ ਆਹ ਪਿਆ ਮੇਰੇ ਕੋਲ, ਜਿੰਨਾ ਹੈਗਾ ਲੈ ਜਾ। ਉਸ ਤੋਂ ਬਾਅਦ ਹੋਰਾਂ ਲੋਕਾਂ ਨੇ ਸਹਿਯੋਗ ਦਿੱਤਾ। ਇੱਕ ਤਾਂ ਮੈਂ ਇਸ ਮੌਕੇ ਦੇ ਉੱਤੇ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਅਜਿਹੇ ਇਨਸਾਨ, ਭਾਵੇਂ ਤੁਸੀਂ ਪਾਣੀ ਦੀ ਲੜਾਈ ਲੜ ਰਹੇ ਹੋ, ਭਾਵੇਂ ਤੁਸੀਂ ਧਰਤ ਨੂੰ ਬਚਾਉਣ ਦੀ ਲੜਾਈ ਲੜ ਰਹੇ ਹੋ, ਇਹ ਠੀਕ ਹੈ ਉਹਨਾਂ ਦਾ ਵਡੱਪਣ ਹੈ, ਉਹ ਆਪਣਾ ਆਪਣਾ ਜ਼ਿਕਰ ਨਹੀਂ ਚਾਹੁੰਦੇ ਸੀਗੇ, ਪਰ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਦਾ ਜੀਵਨ ਇਹ ਲੋਕਾਂ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ, ਲੋਕਾਂ ਦੀ ਜ਼ਿੰਦਗੀ ਦੇ ਵਿੱਚ, ਲੋਕਾਂ ਦੇ ਸੰਘਰਸ਼ਾਂ ਦੇ ਵਿੱਚ ਇੱਕ ਪ੍ਰੇਰਣਾ ਦਾ ਸਰੋਤ ਹੈ। ਮੈਂ ਆ ਹੁਣ ਵੀਹ ਪੱਚੀ ਦਿਨ ਮਤਲਬ ਜਿਹੜੇ ਬਾਰਡਰਾਂ ਤੇ ਬਿਤਾਏ ਹੈ, ਸ਼ਾਮ ਨੂੰ ਧੂਈਆਂ ਦੇ ਉੱਤੇ ਜਿਹੜੀਆਂ ਖੁੰਡ ਕੌਂਸਲਾਂ ਵਹਿੰਦੀਆਂ ਹੈਗੀਆਂ, ਉਹਨਾਂ ਦੇ ਵਿੱਚ ਬਹੁਤ ਵੱਡਾ ਖਜ਼ਾਨਾ ਹੈਗਾ। ਉਹਨਾਂ ਦੇ ਵਿੱਚ ਸੰਘਰਸ਼ਾਂ ਦੇ ਤਜਰਬਿਆਂ ਦਾ ਖਜ਼ਾਨਾ। ਸੁਬਾਹ ਉਹ ਸਨੇਹੀ ਧੂਈਆਂ ਲਾਉਂਦੇ ਸਰਦੀ ਦੀ ਰੁੱਤ ਹੋਣ ਕਰਕੇ, ਤੇ ਮੇਰਾ ਅਕਸਰ ਇਹ ਰੂਟੀਨ ਹੁੰਦੀ ਸੀਗੀ ਕਿ ਪੰਜ ਚਾਰ ਘੰਟੇ ਉਹਨਾਂ ਦੇ ਵਿੱਚ ਬਿਤਾਏ ਜਾਣ, ਬਜਾਏ ਇਸ ਦੇ ਕਿ ਲੀਡਰਾਂ ਮਗਰ ਭੱਜਿਆ ਜਾਵੇ।